ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਪਲਵਿੰਦਰ ਕੌਰ। ਅੱਜ ਅਸੀਂ ਸ਼ਕਰਗੰਦੀਆਂ ਦਾ ਕੜਾਹ ਬਣਾ ਕੇ ਤਿਆਰ ਕਰਾਂਗੇ ਤੇ ਇਹ ਕੜਾਹ ਸ਼ਕਰਗੰਦੀਆਂ ਦਾ ਬਹੁਤ ਵਧੀਆ ਬਣਦਾ ਹੈ ਕੜਾਹ, ਤੇ ਅਸੀਂ ਤਰ੍ਹਾਂ ਤਰ੍ਹਾਂ ਦੇ ਕੜਾਹ ਬਣਾ ਕੇ ਖਾਧੇ ਹੋਣਗੇ, ਤੇ ਪਰ ਅਸੀਂ ਅੱਜ ਸ਼ਕਰਗੰਦੀਆਂ ਦਾ ਕੜਾਹ ਬਣਾਵਾਂਗੇ ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਏਗਾ। ਤੇ ਇੱਥੇ 500 ਗ੍ਰਾਮ ਮੈਂ ਸ਼ਕਰਗੰਦੀਆਂ ਲਈਆਂ ਸੀ। ਸਭ ਤੋਂ ਪਹਿਲਾਂ ਅਸੀਂ ਸ਼ਕਰਗੰਦੀਆਂ ਨੂੰ ਮਲ-ਮਲ ਕੇ ਇਹਨਾਂ ਨੂੰ ਧੋ ਦੇਵਾਂਗੇ। ਇਹਨਾਂ ਦੇ ਅੰਦਰ ਮਿੱਟੀ ਆ, ਦੇਖ ਸਕਦੇ ਤੁਸੀਂ, ਮਿੱਟੀ ਲੱਗੀ ਹੁੰਦੀ ਆ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਤਿੰਨ ਚਾਰ ਪਾਣੀ ਧੋਵਾਂਗੇ, ਜਿਹੜੀ ਮਿੱਟੀ ਆ ਉਹ ਲੱਥ ਜੇਗੀ। ਸ਼ਕਰਗੰਦੀਆਂ ਨੂੰ ਅਸੀਂ ਧੋ ਲਿਆ ਸੀ ਤੇ ਹੁਣ ਅਸੀਂ ਇਹਨਾਂ ਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਜੇ ਤੁਸੀਂ ਕੱਟ ਕੇ ਵੀ ਇਸ ਤਰ੍ਹਾਂ ਆਪਾਂ ਜੇ ਵੱਡੀਆਂ ਤੇ ਕੱਟ ਕੇ ਵੀ ਪਾ ਸਕਦੇ ਨੇ, ਪਰ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਹੀ ਪਾ ਦਿੱਤੀਆਂ ਸੀ। ਤੇ ਕੱਟ ਕੇ ਵੀ ਛੋਟੇ ਛੋਟੇ ਪੀਸ ਕਰਕੇ ਇਹਨਾਂ ਨੂੰ ਉਬਾਲ ਲਈਦਾ। ਤੇ ਸ਼ਕਰਗੰਦੀਆਂ ਨੂੰ ਅਸੀਂ ਅੱਜ ਪਾਣੀ ਦੇ ਵਿੱਚ ਉਬਾਲਾਂਗੇ। 2 ਗਲਾਸ ਪਾਣੀ ਪਾਏ ਸੀ ਤੇ ਹੁਣ ਅਸੀਂ ਕੁੱਕਰ ਦਾ ਢੱਕਣ ਲਾ ਦੇਵਾਂਗੇ। ਤੇ ਇੱਥੇ ਆਪਾਂ ਇੱਕ ਵਿਸਲ ਪੂਰੀ ਦਵਾਵਾਂਗੇ, ਦੂਸਰੀ ਵਿਸਲ ਆਉਣ ਤੱਕ ਆਪਾਂ ਬੰਦ ਕਰਕੇ ਇਹਦਾ ਪ੍ਰੈਸ਼ਰ ਕੱਢ ਦੇਵਾਂਗੇ, ਸ਼ਕਰਗੰਦੀ ਜ਼ਿਆਦਾ ਗਲੇ ਵੀ ਨਾ। ਇੱਕ ਵਿਸਲ ਆ ਗਈ ਸੀ, ਹੁਣ ਅਸੀਂ ਕੁੱਕਰ ਨੂੰ ਖੋਲ ਦੇਵਾਂਗੇ ਤੇ ਪ੍ਰੈਸ਼ਰ ਕੁੱਕਰ ਦਾ ਅਸੀਂ ਕੱਢ ਦਿੱਤਾ ਸੀ। ਤੇ ਹੁਣ ਅਸੀਂ ਇਹਨੂੰ ਚੈੱਕ ਕਰ ਲਵਾਂਗੇ। ਤੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹੁਣ ਚੈੱਕ ਕਰ ਲਾਂਗੇ ਜਿਹੜੀਆਂ ਸ਼ਕਰਗੰਦੀਆਂ ਆ। ਆਹ ਦੇਖੋ ਤੁਸੀਂ, ਇੱਕ ਵਿਸਲ ਦੇ ਨਾਲ ਹੀ ਇਹ ਸ਼ਕਰਗੰਦੀ ਪੱਕ ਕੇ ਤਿਆਰ ਆ। ਤੇ ਹੁਣ ਅਸੀਂ ਇਹਨਾਂ ਨੂੰ ਠੰਡੀਆਂ ਕਰ ਲਵਾਂਗੇ। ਸ਼ਕਰਗੰਦੀਆਂ ਨੂੰ ਅਸੀਂ ਠੰਡਾ ਕਰ ਲਿਆ ਸੀ ਤੇ ਹੁਣ ਅਸੀਂ ਇਹਨਾਂ ਦਾ ਛਿਲਕਾ ਉਤਾਰ ਦੇਵਾਂਗੇ। ਤੇ ਇੱਕ ਵਿਸਲ ਦੇ ਵਿੱਚ ਸ਼ਕਰਗੰਦੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਆ। ਤੇ ਜੇ ਆਪਾਂ ਦੂਸਰੀ ਵਿਸਲ ਦਵਾ ਦੇਵਾਂਗੇ ਤੇ ਸ਼ਕਰਗੰਦੀ ਗਲ ਜੇਗੀ। ਤੇ ਆ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹਦਾ ਛਿਲਕਾ ਉੱਪਰੋਂ ਉੱਪਰੋਂ ਲੱਥ ਗਿਆ ਆ। ਇੱਥੇ ਆਪਾਂ ਸਾਰੀਆਂ ਛਿੱਲ ਲਵਾਂਗੇ ਸ਼ਕਰਗੰਦੀਆਂ। ਇਸ ਤਰੀਕੇ ਦੇ ਨਾਲ ਸਾਫ਼ ਕਰ ਦੇਵਾਂਗੇ ਅਸੀਂ। ਤੇ ਨਾਲੋਂ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਆਪਾਂ ਕ੍ਰਸ਼ ਕਰ ਲਵਾਂਗੇ ਕੱਦੂਕਸ਼ ਦੇ ਨਾਲ।
ਤੇ ਜੇ ਆਪਾਂ ਨਾ ਵੀ ਇਹਨੂੰ ਕ੍ਰਸ਼ ਕਰਨਾ ਹੋਵੇ ਤੇ ਅਸੀਂ ਇਹਨੂੰ ਉਸ ਤਰ੍ਹਾਂ ਹੀ ਆਪਾਂ ਹੱਥਾਂ ਦੇ ਨਾਲ ਇਹਨੂੰ ਮਸਲ ਦੇਵਾਂਗੇ। ਕ੍ਰਸ਼ ਕਰਕੇ ਬਹੁਤ ਵਧੀਆ ਇਹ ਮੁਲਾਇਮ ਜਿਹੀ ਹੋ ਜਾਂਦੀ ਹੈ, ਬਹੁਤ ਵਧੀਆ ਇਸ ਤਰ੍ਹਾਂ ਇਹ ਕੱਦੂਕਸ ਹੋ ਜਾਂਦਾ ਹੈ ਬਰੀਕ ਬਰੀਕ। ਤੇ ਇਸ ਤਰੀਕੇ ਦੀਆਂ ਅਸੀਂ ਇਹਨੂੰ ਕੱਦੂਕਸ ਕਰ ਲਾਂਗੇ। ਹਾਂਜੀ, ਸ਼ਕਰਗੰਦੀ ਨੂੰ ਇਸ ਤਰ੍ਹਾਂ ਦਾ ਅਸੀਂ ਕ੍ਰਸ਼ ਕਰ ਲਿਆ ਸੀ। ਪੈਨ ਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਸ਼ਕਰਗੰਦੀ ਜਿਹੜੀ ਕ੍ਰਸ਼ ਕੀਤੀ ਸੀ, ਉਹ ਅਸੀਂ ਪਾ ਦੇਵਾਂਗੇ। ਤੇ ਇੰਡਕਸ਼ਨ ਨੂੰ ਅਸੀਂ ਔਨ ਕਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਹਿਲਾ ਕੇ ਪਕਾਵਾਂਗੇ ਸ਼ਕਰਗੰਦੀ ਨੂੰ। 4-5 ਮਿੰਟ ਹੋ ਗਏ ਸੀ ਮੈਨੂੰ ਇਸ ਤਰ੍ਹਾਂ ਹੀ ਸਪੈਚੁਲੇ ਦੇ ਨਾਲ ਲਗਾਤਾਰ ਇਹਨੂੰ ਅਸੀਂ ਹਿਲਾਉਂਦੇ ਆ, ਪਕਾਉਂਦੇ ਆ। ਤੇ ਤੁਸੀਂ ਦੇਖ ਸਕਦੇ ਇਹਦਾ ਕਲਰ ਵੀ ਚੇਂਜ ਹੋ ਗਿਆ ਆ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਦੇਵਾਂਗੇ, ਕਿਉਂਕਿ ਜਿਹੜੀ ਸ਼ਕਰਗੰਦੀ ਹੁੰਦੀ ਪਹਿਲਾਂ ਹੀ ਮਿੱਠੀ ਹੁੰਦੀ, ਅਸੀਂ ਹੋਰ ਮਿੱਠਾ ਕਰਨ ਵਾਸਤੇ ਇਹਦੇ ਵਿੱਚ ਖੰਡ ਪਾ ਦਾਂਗੇ। ਤੇ ਖੰਡ ਪਾ ਕੇ ਹੁਣ ਇਹਨੂੰ ਅਸੀਂ ਲਗਾਤਾਰ ਇਹਨੂੰ ਹਿਲਾ ਕੇ ਪਕਾਵਾਂਗੇ। 4-5 ਮਿੰਟ ਵਾਸਤੇ ਇਹਨੂੰ ਹੁਣ ਫੇਰ ਅਸੀਂ ਇਸ ਤਰ੍ਹਾਂ ਹੀ ਹਿਲਾ ਕੇ ਪਕਾਵਾਂਗੇ ਇਹਨੂੰ। ਜਿਹੜੀ ਖੰਡ ਦਾ ਪਾਣੀ ਨਿਕਲੇਗਾ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਪੱਕ ਜਾਏਗਾ। ਤੇ ਇਹ ਬਹੁਤ ਵਧੀਆ ਟੇਸਟ ਹਲਵਾ ਬਣ ਕੇ ਤਿਆਰ ਹੁੰਦਾ ਸ਼ਕਰਗੰਦੀ ਦਾ। ਇੱਥੇ ਪਾ ਦੇਵਾਂਗੇ ਅਸੀਂ ਡਰਾਈ ਫਰੂਟ, ਕਾਜੂ ਬਦਾਮ। ਤੇ ਇਹਨਾਂ ਨੂੰ ਮੈਂ ਪਹਿਲਾਂ ਹੀ ਫਰਾਈ ਕਰ ਲਿਆ ਸੀ। ਹੁਣ ਅਸੀਂ ਮਿਕਸ ਕਰ ਦਾਂਗੇ। ਤੇ ਇਹ ਤੁਸੀਂ ਇੱਕ ਵਾਰੀ ਹਲਵਾ ਬਣਾ ਕੇ ਖਾ ਲਿਆ ਤੇ ਤੁਸੀਂ ਕਹੋਗੇ ਸ਼ਕਰਗੰਦੀ ਦਾ ਹੀ ਹਲਵਾ ਬਣਾਵਾਂਗੇ। ਇਹ ਬਹੁਤ ਜ਼ਿਆਦਾ ਟੇਸਟ ਬਣਦਾ ਆ। ਤੁਸੀਂ ਦੇਖ ਸਕਦੇ ਜੋ ਹਲਵੇ ਦਾ ਕਿੰਨਾ ਵਧੀਆ ਕਲਰ ਵੀ ਚੇਂਜ ਹੋ ਗਿਆ ਆ ਤੇ ਹਲਵਾ ਬਣ ਕੇ ਤਿਆਰ ਆ।
ਇਹਦੇ ਵਿੱਚ ਆਪਣੀ ਮਰਜ਼ੀ ਨਾਲ ਆਪਾਂ ਹੋਰ ਵੀ ਕੋਈ ਸਮਾਨ ਪਾਉਣਾ ਹੋਵੇ, ਡਰਾਈ ਫਰੂਟ, ਅਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਾਂਗੇ। ਤੇ ਡਰਾਈ ਫਰੂਟ ਪਾ ਕੇ ਅਸੀਂ ਇੱਕ ਅੱਧਾ ਮਿੰਟ ਵਾਸਤੇ ਇਹਨੂੰ ਇਸ ਤਰ੍ਹਾਂ ਭੁੰਨ ਲਿਆ ਸੀ, ਮਿਕਸ ਕਰ ਦਿੱਤਾ ਸੀ ਤੇ ਹਲਵਾ ਬਣ ਕੇ ਤਿਆਰ ਆ। ਸ਼ੱਕਰਗੰਦੀ ਦੇ ਕੜਾਹ ਨੂੰ ਅਸੀਂ ਬੋਲ ਵਿੱਚ ਪਾ ਦੇਵਾਂਗੇ। ਬਹੁਤ ਟੇਸਟ ਸ਼ੱਕਰਗੰਦੀ ਦਾ ਕੜਾਹ ਬਣ ਕੇ ਤਿਆਰ ਹੋਇਆ ਆ। ਤੇ ਜੇ ਤੁਹਾਨੂੰ ਮੇਰੇ ਸ਼ੱਕਰਗੰਦੀ ਦੇ ਕੜਾਹ ਬਣਾਉਣ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦੇ ਬਟਨ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ, ਦਬਾ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵੀ। ਤੇ ਇੱਕ ਵਾਰੀ ਜ਼ਰੂਰ ਤੁਸੀਂ ਬਣਾ ਕੇ ਵੇਖਿਓ ਸ਼ੱਕਰਗੰਦੀ ਦਾ ਕੜਾਹ, ਬਾਰ-ਬਾਰ ਤੁਸੀਂ ਬਣਾਓਗੇ, ਬਹੁਤ ਜ਼ਿਆਦਾ ਟੇਸਟ ਬਣਦਾ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।